ਲੋਕਾਂ ਦੇ ਚਿਹਰਿਆਂ ਤੇ ਉਸ ਵੇਲੇ ਖੁਸ਼ੀ ਵੇਖਣ ਨੂੰ ਮਿਲੀ ਜਦੋਂਾਂ ਦੇ ਕਈ ਸਾਲਾਂ ਤੋਂ ਗੁੰਮ ਹੋਏ ਫੋਨ ਉਹਨਾਂ ਨੂੰ ਬਟਾਲਾ ਦੇ ਐਸਐਸਪੀ ਸੁਹੇਲ ਮੀਰ ਕਾਸਿਮ ਨੇ ਪੁਲਿਸ ਲਾਈਨ ਬਟਾਲਾ ਵਿਖੇ ਕੈਂਪ ਲਗਾ ਕੇ 150 ਦੇ ਕਰੀਬ ਮੋਬਾਈਲ ਫੋਨ ਜਿਹੜੇ ਨੇ ਉਹਨਾਂ ਨੂੰ ਵਾਪਸ ਕੀਤੇ ਤੇ ਇਸ ਕੈਂਪ ਦੇ ਵਿੱਚ ਦੱਸਦੇ ਹੀ ਇਹ ਪੰਜਾਬ ਦੀਆਂ ਵੱਖ-ਵੱਖ ਜਗ੍ਹਾ ਤੋਂ ਆਪਣੇ ਫੋਨ ਲੈਣ ਲਈ ਜਿਹੜੇ ਲੋਕ ਨੇ ਉਹ ਪਹੁੰਚੇ ਤੇ ਗੁੰਮ ਹੋਏ ਫੋਨ ਲੈਣ ਦੇ ਲਈ ਆਏ ਲੋਕਾਂ ਨੇ ਕਿਹਾ ਹੈ ਕਿ ਮੋਬਾਈਲ ਦੀ ਕੀਮਤ ਤੋਂ ਵੱਧ ਸਾਡਾ ਡਾਟਾ ਜ਼ਰੂਰੀ ਹੈ ਕਿ ਸਾਨੂੰ ਅੱਜ ਵਾਪਸ ਮਿਲ ਗਿਆ ਤੇ ਨਾਲ ਹੀ ਐਸਐਸਪੀ ਬਟਾਲਾ ਦਾ ਧੰਨਵਾਦ ਕਰਦੇ ਹੀ ਲੋਕ ਜਿਹੜੇ ਨੇ ਉਹ ਥੱਕ ਨਹੀਂ ਰਹੇ ਤੇ ਇਸ ਬਾਬਤ ਜਦੋਂ 소ਹਿਰ ਨਿਰਜੋਗੀ ਐਸਐਸਪੀ ਬਟਾਲਾ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਆਉ ਦੇਖ ਲੈਂਗੇ ਸਨ ਸਿੰਘ ਬਾਜਾ ਸਾਫ ਕਸ ਪਿੰਡ ਮਲਕਪੁਰ ਸਥਾਨਾ ਸਿਵਲ ਲਾਈਨ ਬਟਾਲਾ ਹਾਂਜੀ ਮੇਰਾ 25 10 2024 ਨੂੰ ਸ਼ੁਕਰਵਾਰ ਦਿਨ ਜਾਂ ਤਿੰਨ ਕੋਈ ਮੋਬਾਈਲ ਕੋ ਚਾਹੀ ਤੇ ਕੱਲ 11 ਵਜੇ ਮੈਨੂੰ ਫੋਨ ਗਿਆ ਸੀ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਕਿ ਤੁਹਾਡਾ ਮੋਬਾਈਲ ਲੱਭ ਗਿਆ 15 ਦਿਨਾਂ ਚ ਮੇਰਾ ਮੋਬਾਈਲ ਲੱਭ ਗਿਆ ਤੇ ਪੁਲਿਸ ਦਾ ਬੜਾ ਵੱਡਾ ਚੰਗਾ ਪ੍ਰਾਲਾ ਪੁਲਿਸ ਉਹਦਾ ਹੀ ਦੀ ਪਾਤਰ ਹੈ ਤੇ ਲੋਕ ਸਹਿਯੋਗ ਦੇਣ ਤੇ ਪੁਲਿਸ ਵੀ ਚੰਗੇ ਸਹਿਯੋਗ ਦਿੰਦੀ ਹੈ ਤੇ ਜਿਹੜਾ ਕ੍ਰਾਈਮ ਹੈ ਇਹਦੇ ਨਾਲ ਕ੍ਰਾਈਮ ਨੂੰ ਠੱਲ ਪਏਗੀ ਤੇ ਚੋਰੀਆਂ ਜਿਹੜੀਆਂ ਕਰਦੇ ਨੇ ਆਮ ਤੌਰ ਤੇ ਚੋਰੀਆਂ ਮੋਟਰਸਾਈਕਲ ਹੋਰ ਚੀਜ਼ਾਂ ਨਹੀਂ ਬਥੇਰੀਆਂ ਹੁੰਦੀਆਂ ਨੇ ਪਰ ਜੇ ਸਮੇਂ ਸਿਰ ਉਹਦੀ ਕੰਪਲੇਂਟ ਕਰਾਈ ਜਾਵੇ ਤੇ ਉਸ ਕੰਪਲੇਂਟ ਦੇ ਉੱਤੇ ਅਮਲ ਪੁਲਿਸ ਕਰਦੀ ਹੈ ਉਹਨੂੰ ਟ੍ਰੇਸ ਕੀਤਾ ਜਿਦ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸਟੇਜ ਤੋਂ ਭਈ ਇਹ 1 ਮਹੀਨੇ ਦੀ ਬਲਬਦੀ ਹੈ ਪੁਲਿਸ ਪੰਜਾਬ ਪੁਲਿਸ ਦੀ 120 ਮੋਬਾਈਲੋਂ ਨਾ ਟ੍ਰੇਸ ਕੀਤੇ ਨੇ ਜਿਨ੍ਹਾਂ ਦੀ ਕੀਮਤ ਅਸਤੇ ਨੇ 20 ਲੱਖ ਰੁਪਈਆ ਪੈਸੇ ਦੀ ਗੱਲ ਨਹੀਂ ਚੀਜ਼ ਭਾਵੇਂ 10 ਰੁਪਈਆ ਗਵਾਚੇ ਲੱਭ ਜਾਣਾ ਇਹ ਨਹੀਂ ਖੁਸ਼ੀ ਉਹ 10 ਲੱਭਣ ਚ ਹੁੰਦੀ ਹੈ ਨਾ ਉਹ ਨਹੀਂ ਹੋਰ ਕਿਸ ਚੀਜ਼ ਨਹੀਂ ਹੁੰਦੀ ਇਸ ਕਰਕੇ ਪੁਲਿਸ ਬਟਾਲਾ ਪੁਲਸਤਾ ਜਿਹੜਾ ਪ੍ਰਾਲਾ ਬਹੁਤ ਹੀ ਸਤਿਕਾਰਯੋਗ ਇਹਦਾ ਕਰਨਾ ਚਾਹੀਦਾ ਹੈ ਬੜਾ ਚੰਗਾ ਪ੍ਰਾਲਾ ਤੇ ਇਹਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਜੀ ਆਪਣਾ ਨਾਮ ਦੋ ਹਾਂਜੀ ਮੇਰਾ ਨਾਮ ਸੁਪਰੀਤ ਕੌਰ ਹੈ ਮੈਂ ਬਟਾਲਾ ਤੋਂ ਹੀ ਬਿਲੋਂਗ ਕਰਦੀ ਹਾਂ ਤੇ ਮੈਨੂੰ 2 3 ਡੇਸ ਪਹਿਲਾਂ ਹੀ ਫੋਨ ਔਰ ਮੈਸੇजेस ਆਏ ਪੁਲਿਸ ਲਾਈਨ ਵੱਲੋਂ ਬਟਾਲਾ ਤੋਂ ਦਨ ਮੈਨੂੰ ਇਹ ਪਹਿਲਾਂ ਯਕੀਨ ਨਹੀਂ ਹੋ ਰਿਹਾ ਸੀ ਮੇਰਾ ਫੋਨ ਜਿਹੜਾ ਲੌਸਟ ਹੋਇਆ ਸੀ ਇਹਨੂੰ 6 ਮੰਥ ਹੋ ਗਏ ਸੀਗੇ ਤੇ ਬਟ ਜਿਵੇਂ ਆਪਾਂ ਕਹਿ ਲੂਗੀ ਪੁਲਿਸ ਤੇ ਆਪਾਂ ਨੂੰ ਇੱਕ ਯਕੀਨ ਜਿਹਾ ਨਹੀਂ ਆਉਂਦਾ ਬਟ ਜਦੋਂ ਮੈਂ ਇੱਥੇ ਪਹੁੰਚੀ ਦਨ ਮੈਨੂੰ ਬਹੁਤ ਐਕਸਾਈਟਡ ਮੈਂ ਫੀਲ ਕਰ ਰਹੀ ਆ ਕਿ ਮੈਨੂੰ ਮੇਰਾ ਫੋਨ ਜਿਹੜਾ ਆ ਉਹ ਵਾਪਸ ਮਿਲ ਰਿਹਾ ਹੈ ਹੋਰ ਇੱਕ ਗਵਾਚਾ ਸੀ ਮੇਰਾ ਫੋਨ ਜਦੋਂ ਮੈਂ ਕਾਲਜ ਤੋਂ ਆ ਰਹੀ ਸੀ ਨਾ ਤੇ ਰਸਤੇ ਵਿੱਚ ਹੀ ਇੱਕ ਗਵਾਚਾ ਸੀਗਾ ਆਈ ਥਿੰਕ ਉਹ ਆਟੋ ਵਿੱਚ ਬੈਠੀ ਸੀ ਲੇਡੀ ਸੀ ਮੇਰੇ ਨਾਲ 올ਡੇਜ ਐਂਡ ਉਹਨਾਂ ਨੇ ਸ਼ਾਇਦ ਮੇਰਾ ਇਹ ਫੋਨ ਜਿਹੜਾ ਆ ਤੁਸੀਂ ਐਪਰੀਸ਼ੀਏਟ ਕਰਦੇ ਹੋ ਪ This. At least six months, and I मेरा जून बहुत अच्छा लग रहा है मेरा नाम सुमद्रित है असं बटाले तो? हाँ जी हाँ जी वापस देता बड़ी बड़ी खुशी है बहुत थैंक यू थैंक यू इन्होंने मैं कंप्लेन करवाई ਤੇ ਮੈਡਮ ਇੱਕ ਮੇਰੀ ਉੱਧਰ ਲੱਗੀ ਹੋਈ ਆ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਮਿਲ ਜਾਊਗਾ ਤੇ ਕੋਸ਼ਿਸ਼ ਕਰ ਰਹੇ ਹਾਂ ਇਹ ਮੇਰੇ ਹਸਬੰਡ ਡਿਊਟੀ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਹੀ ਨਿਕਾਲ ਲਿਆ ਕਿਸੇ ਨੇ ਉਹਨਾਂ ਨੂੰ ਇਹ ਤਾਂ ਮਤਲਬ ਕੰਪਲੇਂਟ ਜ਼ਰੂਰ ਕਰਨੀ ਹਾਂਜੀ ਹਾਂ ਜਰੂਰ ਜਰੂਰ ਬਹੁਤ ਖੁਸ਼ੀ ਹੈ ਸਰ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ ਕੰਪਲੇਂਟ ਜ਼ਰੂਰੀ ਹੈ ਧੰਨਵਾਦ ਹੈ ਜੀ ਤੁਹਾਡਾ ਨਹੀਂ ਬਿਲਕੁਲ ਨਹੀਂ ਸੀ ਆਸੇਗੀ ਹੁਣ 5 ਦਿਨ ਤੋਂ ਆਸ ਹੋਗੀ ਕਿ ਨਹੀਂ ਹੁਣ ਮਿਲ ਜਾਏਗਾ ਰਿਪੋਰਟ ਕਰਨੀ ਜ਼ਰੂਰ ਹੈ ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ ਮੇਰਾ ਨੰਬਰ ਹੈ 9815 ਅੰਮ੍ਰਿਤਸਰ ਦਾ ਪਤਾਲੀ ਵੀਰ ਜੀ ਸਾਡਾ ਫੋਨ ਜੀ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹਲੇ ਤੇ ਗਵਾਚਾ ਸੀ 2024 ਵਿੱਚ ਜੀ ਹੋਲੇ ਮਹਲੇ ਦੇ ਅੱਜ 7 ਮਹੀਨੇ ਹੋ ਗਏ ਨੇ ਤੇ ਸਾਡਾ ਸ਼ਹਿਰ ਸ੍ਰੀ ਰਗਬਿੰਦਪੁਰ ਹੈ ਜੀ ਕਿਰਪਾ ਕਰਕੇ ਕਿ ਇਹ ਕਿੱਦਾਂ ਦਾ ਕੰਮ ਦੀ ਕਿ ਪੁਲਿਸ ਨੂੰ ਕਰ ਤੁਸੀਂ ਅਪਰੀਸ਼ੀਏਟ ਕਰਦੇ ਜੇ ਇੱਕ ਦੱਬ ਕੇ ਰੱਖਦਾ ਤੁਹਾਨੂੰ ਹਾਂ ਜੀ ਬਾਬਾ ਜੀ ਇਹ ਤੇ ਗੱਲ ਬੜੀ ਵਧੀਆ ਆ ਇਹ ਉਪਰਾਲਾ ਵੀ ਬੜਾ ਵਧੀਆ ਹੈ ਬਾਬਾ ਜੀ ਇਹ ਇਹਨਾਂ ਨੇ ਬੜੀ ਵਧੀਆ ਸੇਵਾ ਕੀਤੀ ਹੈ ਇਹ ਸੇਵਾ ਆ ਕਿਉਂਕਿ ਹਰੇਕ ਨੇ ਮਿਹਨਤ ਨਾਲ ਹੌਣ ਲਿਆ ਸੀ ਤੇ ਆਪਾਂ ਵੀ ਮਿਹਨਤ ਨਹੀਂ ਹੌਣ ਲਿਆ ਸੀ ਤੇ 7 ਮਹੀਨੇ ਹੋ ਗਏ ਆ ਸਾਨੂੰ ਆਸ ਹੀ ਨਹੀਂ ਕਿ ਸਾਡਾ ਹੌਣ ਲੱਭੂਗਾ 200 ਕਿਲੋਮੀਟਰ ਦੀ ਜਾ ਕੇ ਤੁਹਾਡਾ ਮੋਬਾਈਲ ਘਵਾਚਾ ਹਾਂਜੀ ਹਾਂਜੀ ਤੇ ਮੈਨੂੰ ਲੱਗਦਾ ਬਾਕੀਆਂ ਦੇ ਇਸ ਤੋਂ ਵੀ ਦੂਰ ਗਵਾਚੇ ਹੋਣਗੇ ਪਰ ਦੂਰੋਂ ਵੀ ਲੱਭ ਜਾਂਦਾ ਹੈ ਹੱਜ ਪਤਾ ਲੱਗ ਗਿਆ ਆਸ ਉਹਨਾਂ ਆਸ ਹੈ ਤੇ ਨਹੀਂ ਸੀ ਪਰ ਹਾਂਜੀ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਫੋਨ ਲੱਭਿਆ ਜੀ ਚੰਗਨਾਮ ਜੀ ਮੇਰਾ 2424 ਨੂੰ ਮੋਬਾਈਲ ਘਵਾਚਿਆ ਸੀ ਡੇਅ ਰੋਡ ਤੇ ਤੇ ਬਟ ਆਸ ਨਹੀਂ ਸੀ ਹੈਗੀ ਪਰ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਹੈ ਤੇ ਪ੍ਰਾਊਡ ਕਰਦੇ ਆ ਪੰਜਾਬ ਪੁਲਿਸ ਤੇ ਦੀ ਐਸਐਸਪੀ ਬਟਾਲਾ ਤੇ ਬਹੁਤ ਵਧੀਆ ਪ੍ਰਬਾਲਾ ਬਟਾਲਾ ਪੰਜਾਬ ਪੁਲਿਸ ਦਾ ਤੇ ਬਹੁਤ ਧੰਨਵਾਦ ਆਟਾ ਪੰਜਾਬ ਪੁਲਿਸ ਜਿਹੜੇ ਕੰਪਲੇਟ ਨਹੀਂ ਲਿਖਉਂਦੇ ਚੀਜ਼ ਗਵਾਚੀ ਕਿ ਉਹਨਾਂ ਨੂੰ ਕੰਪਲੇਟ ਲਿਖਵਾਉਣੀ ਚਾਹੀਦੀ ਜਿਹੜੇ ਨਹੀਂ ਲਿਖਵਾਉਂਦੇ ਕਿਉਂਕਿ ਜੇ ਤੁਹਾਡੇ ਲੱਭ ਸਾਡੇ ਤੁਹਾਡੇ ਵੀ ਸਾਡੇ ਦੇ ਮੋਬਾਈਲ ਲੱਭ ਸਕਦੇ ਆ ਜਿਨ੍ਹਾਂ ਦੇ ਵੀ ਗਵਾਚੇ ਹੈ ਜੋਰ ਕੰਪਲੇਂਟ ਕਰਵਾਉਣ ਤੇ ਮੋਬਾਈਲ ਲੱਭਣਗੇ ਤੇ ਆਟਾ ਵੀ ਲੱਭ ਕੇ ਦਿੱਤਾ ਹੈ ਤੇ ਸ਼ਾਇਦ ਪਹਿਲੀ ਵਾਰ ਹੀ ਕਰ ਰਹੇ ਨੇ ਲੇਕਿਨ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ ਤਾਂ ਲੋਕਾਂ ਨੂੰ ਅਵੇਅਰਨੈਸ ਘੱਟ ਹੈ ਤਾਂ ਕਰਕੇ ਇਹ ਇਹ ਵੀ ਇੱਕ ਪਰਪਸ ਹੈਗਾ ਇਸ ਫੰਕਸ਼ਨ ਦਾ ਸੋ ਦੈਟ ਲੋਕਾਂ ਦੇ ਕੋਲ ਇਹ ਚਲਾ ਜਾਵੇ ਕਿ ਇਸ ਤਰ੍ਹਾਂ ਜੇ ਮੋਬਾਈਲ ਕਿਸੇ ਦਾ ਗਵਾਚ ਜਾਂਦਾ ਹੈ ਤਾਂ ਉਹਨੂੰ ਰਿਟਰੀਵ ਕੀਤਾ ਜਾ ਸਕਦਾ ਹੈ ਸਰ ਇੱਕ ਕਿੰਨਾ ਕੁ ਮੈਟਚ ਚੈਲੰਜ ਹੋ ਜਾਏਗਾ ਕਿ ਇੱਕ ਮੋਬਾਈਲ ਸ਼ਾਇਦ ਮੈਂ ਗੱਲ ਕਰ ਰਿਹਾ ਕਿਸੇ ਦਾ ਅਨੰਦਪੁਰ ਸਾਹਿਬ ਹੋਣਾ ਚਾਹੇ ਕਿ ਅੰਮ੍ਰਿਤਸਰ ਦਾ ਚਾਹੇ ਉਹ ਮਿਲਣਾ ਕਿ ਤੋਂ ਆ ਸਾਈਬਰ ਜ਼ਨੀ ਇਹ ਵੀ ਇੱਕ ਚਾਹਤ ਹੈ ਇਹ ਬਿਲਕੁਲ ਇੱਕ ਚੈਲੰਜ ਹੈਗਾ ਤਾਂ ਇਹਦੇ ਵਿੱਚ ਸਾਡੀ ਟੀਮ ਨੇ ਬੜਾ ਦਿਨ ਰਾਤ ਕੰਮ ਕਰਕੇ ਇਹ ਜਦੋਂ ਅਸੀਂ ਰਿਟਰੀਵ ਵੀ ਕਰ ਰਹੇ ਸੀਗੇ ਇਹ ਨਹੀਂ ਸੀਗਾ ਕਿ ਬਟਾਲੇ ਸਾਨੂੰ ਮਿਲੇ ਮਤਲਬ ਸੂਬੇ ਦੇ ਵਿੱਚ ਕੁਝ ਸੂਬੇ ਤੋਂ ਬਾਹਰ ਵੀ ਕੁਝ ਮੋਬਾਈਲ ਫੋਨਸ ਮਿਲੇ ਸਾਨੂੰ ਉੱਥੇ ਐਫਰਟ ਕਰਕੇ ਉੱਥੇ ਜਾਣਾ ਮੋਬਾਈਲ ਫੋਨ ਰਿਟਰੀਵ ਕਰਨਾ ਬੜਾ ਮਿਹਨਤ ਦਾ ਕੰਮ ਸੀਗਾ ਬਟ ਚਲਾਗਾ ਯੋਗ ਕੰਮ ਸਾਡੀ ਟੀਮ ਦੇ ਇਹਦੇ ਵਿੱਚ ਸੀਗਾ ਅੱਗੇ ਤੋਂ ਵੀ ਚਾਲੂ ਰਹੇਗਾ ਬਿਲਕੁਲ ਬਿਲਕੁਲ ਇਹ ਅਸੀਂ ਅੱਜ ਇੱਕ ਫੰਕਸ਼ਨ ਕਰ ਲਿਆ ਬਟ ਇਹ ਕੰਟੀਨਿਊਸ ਪ੍ਰੋਸੈਸ ਹੈ ਗਾ ਅਸੀਂ ਹੋਰ ਵੀ ਲੋਕਾਂ ਦੇ ਜਿਹੜੇ ਫੋਨ ਹੋਣਗੇ ਉਹਨਾਂ ਨੂੰ ਵਿਲ ਹੈਂਡ ਮੋਰ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ ਬਹੁਤ ਸਹਿਯੋਗ ਹੈ ਤੁਸੀਂ ਦੇਖ ਰਹੇ ਹੋ ਲੋਕੀ ਜਿਹੜੇ ਇੱਥੇ ਆਏ ਨੇ ਬੜੇ ਐਕਸਾਈਟਿਡ ਨੇ ਬੜੇ ਖੁਸ਼ ਨੇ ਮੁਸਕਰਾ ਰਹੇ ਨੇ ਤਾਂ ਉਹਦੇ ਕਰਕੇ ਜਿਵੇਂ ਸਾਡੀ ਜਿਹੜੀ ਮਿਹਨਤ ਹੈ ਤਾਂ ਉਹ ਸਾਨੂੰ ਮਿਲ ਗਿਆ ਉਹਦਾ ਜਿਹੜਾ ਅਸੀਂ ਕਰ ਲਿਆ ਇਹਨਾਂ ਦੀ ਮੁਸਕਰਾਹਟ ਦੇਖ ਕੇ ਕਈ ਵਾਰ ਨੇ ਕੰਪਲੇਂਟ ਜਿਹੜੀ ਪੁਲਿਸ ਕੋ ਡਾਊਟ ਹੋ ਜਾਂਦੇ ਵੀ ਨਹੀਂ ਕੰਪਲੇਂਟ ਕਰਉਂਦੇ ਉਹਦੇ ਬਾਰੇ ਕੀ ਕਹਿਣਾ ਚਾਹੀਦਾ ਨਹੀਂ ਜਦੋਂ ਵੀ